ਹਾਂਜੀ ਬਾਈ, ਸਾਰੇ ਪੰਜਾਬ ਦੇ ਕਬੂਤਰਬਾਜ਼ਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਬਾਈ 26 ਫਰਵਰੀ ਨੂੰ ਬਾਈ ਨਰਪਾਲ ਘਰਾਂਗਣਾ ਜੀ ਦੇ ਘਰੇ ਜਿਹੜੀ ਮਾਨਸਾ ਕਮੇਟੀ ਦੀ ਮੀਟਿੰਗ ਰੱਖੀ ਗਈ ਸੀ, ਸਾਰੇ ਜਿੰਨੇ ਵੀ ਕਬੂਤਰਬਾਜ਼ਾਂ ਨੂੰ ਦਿੱਕਤਾਂ ਨੇ, ਸਾਰਿਆਂ ਦੀ ਚਰਚਾ ਹੋਈ ਹੈ। ਤੇ ਜਿਹੜੇ ਰੂਲ ਨੇ, ਜਿਹੜੇ ਪਹਿਲਾਂ ਉੱਥੇ ਪੈਲਸ 'ਚ ਹੋਏ ਸੀ ਮੌੜ ਵਿਖੇ, ਸਾਰੇ ਉਹੀ ਨੇ। ਤੇ ਜਿਵੇਂ ਮੋਟਰਸਾਈਕਲ ਪੰਜ ਬੰਦਿਆਂ ਦੇਣਾ ਕੀਤਾ ਸੀ ਕੂਲਰ, ਸਾਰਾ ਕੁਝ ਸੇਮ ਹੀ ਆ। ਜਿਹੜੀਆਂ ਕੁਝ ਨਵੀਆਂ ਦਿੱਕਤਾਂ ਨੇ ਤੇ ਅੱਜ ਉਹਨਾਂ ਤੇ ਵਾਰਤਾਲਾਪ ਹੋਈ ਹੈ। ਇੱਕ ਤਾਂ ਜੀ ਸਾਡੇ ਜ਼ਿਲ੍ਹੇ ਵਾਲਿਆਂ ਨੇ ਇਹ ਪਹਿਲ ਕਦਮੀ ਦਿਖਾਈ ਹੈ ਕਿ Live ਸਾਡੇ ਮਾਨਸਾ ਜ਼ਿਲ੍ਹੇ ਦੇ ਬਾਜ਼ੀਆਂ ਤੇ ਬੰਦ ਆ, ਕਿਉਂਕਿ Live ਜਿਹੜਾ ਕਬੂਤਰਬਾਜ਼ੀ ਦੀ ਇੱਕ ਮੌਤ ਆ, ਆਪਾਂ ਨੂੰ ਸਮੱਸਿਆ ਆਉਣ ਟਾਈਮ 'ਚ ਬਹੁਤ ਆਉਣਗੀਆਂ। ਜੇ ਕਿਸੇ ਦਾ ਬਿਲਕੁਲ ਨਹੀਂ ਸਰਦਾ, ਉਹ ਆਪਦਾ ਲਿੰਕ ਪ੍ਰਾਈਵੇਟ ਕਰਕੇ Live ਚਲਾ ਸਕਦਾ। ਅਸੀਂ ਕੋਸ਼ਿਸ਼ ਕਰਾਂਗੇ ਸਾਰਾ ਹੀ ਪ੍ਰੋਪਰ ਬੰਦ ਆ। ਉਹ ਲਿੰਕ ਪ੍ਰਾਈਵੇਟ ਦਾ ਮਸਲਾ ਐਂ ਹੈ ਕਿ ਉਹ ਜਿਹੜੇ ਜਿਹੜੇ ਬੰਦਿਆਂ ਨੂੰ ਤੁਸੀਂ ਦਿਖਾਉਣਾ ਚਾਹੁੰਦੇ ਹੋ, ਇਕੱਲਾ ਉਹਨਾਂ ਨੂੰ ਹੋਊ, ਜਨਤਕ ਨਹੀਂ ਹੋਊਗਾ, ਕਿਉਂਕਿ ਜਿਹੜੇ ਅਣਜਾਣ ਬੰਦੇ ਵੇਖਦੇ ਆ, ਉਹ ਉਹਨਾਂ ਨੂੰ ਨਹੀਂ ਪਤਾ ਕਿ ਆਪਾਂ ਕੀ ਕਰ ਰਹੇ ਹਾਂ। ਦੂਜੀ ਗੱਲ ਹੈ ਜੀ, ਜਿਹੜੀ ਮਤਲਬ ਅਸੀਂ ਬਾਜ਼ੀਆਂ ਦੀ ਲਿਸਟ ਪਾਈ ਦਿੱਤੀ ਹੈ, ਜਿਹੜੀਆਂ ਕਮੇਟੀ ਦੇ ਅਸੀਂ 24 ਮੈਂਬਰਾਂ ਨੇ, ਕਿਉਂਕਿ ਜਿਹੜੇ ਮੈਂਬਰ 24 ਨੇ, ਕੁਛ ਇੱਕੋ ਪਿੰਡ ਦੇ ਨੇ, ਤਾਂ ਕਰਕੇ ਜਿਹੜੀਆਂ ਬਾਜ਼ੀਆਂ ਹੈਗੀਆਂ ਨੇ ਉਹਨਾਂ ਦੀ ਲਿਸਟ ਗਰੁੱਪ 'ਚ ਪਾਤੀ। ਤੇ ਹੋਰ ਕਿਹੜਾ ਮਸਲਾ? ਇੱਕ ਹੋਰ ਜੀ ਮਸਲਾ, ਇਹ ਵੀ ਸਾਰੇ ਭਰਾ ਪੰਜਾਬ ਦੇ ਹੋਰ ਵੀ ਨੋਟ ਕਰਿਓ, ਸਾਡੇ ਜ਼ਿਲ੍ਹੇ ਵਾਲੇ ਵੀ ਨੋਟ ਕਰਿਓ। ਸਾਡੇ ਮਾਰਚ 'ਚ ਕੋਈ ਬਾਜ਼ੀ ਨਹੀਂ ਹੋਊ ਜੀ। ਸਾਡੇ ਜਿਹੜੀ ਮਾਨਸਾ ਜ਼ਿਲ੍ਹੇ 'ਚ ਬਾਜ਼ੀਆਂ ਦੀ ਸ਼ੁਰੂਆਤ ਹੈ, ਉਹ 1 ਅਪ੍ਰੈਲ ਤੋਂ ਰੱਖੀ ਗਈ ਹੈ। ਕੋਸ਼ਿਸ਼ ਅਸੀਂ ਕਰਾਂਗੇ ਕਿ ਵਿਸਾਖੀ ਦੇ ਦਿਨ ਤੋਂ ਹੋਵੇ। ਜੇ ਕੋਈ ਇੱਕ ਅੱਧੀ ਬਾਜ਼ੀ ਪਹਿਲਾਂ ਸੀ, ਚਲੋ ਉਹ ਹੋ ਜੇ, ਹੋ ਜੇ। ਅਸੀਂ ਜ਼ਿਆਦਾ ਕੋਸ਼ਿਸ਼ ਇੱਕ ਵਿਸਾਖ ਤੋਂ ਕਰਾਂਗੇ ਤੇ ਜੇ ਕੋਈ 1 ਅਪ੍ਰੈਲ ਤੋਂ ਕਰਾਉਂਦਾ, ਸਾਨੂੰ ਕੋਈ ਦਿੱਕਤ ਨਹੀਂ। ਤੇ ਜਿਹੜੇ ਜ਼ਿਲ੍ਹੇ ਦੇ ਸਾਡੇ ਕਬੂਤਰਬਾਜ਼ ਨੇ, ਉਹਨਾਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਸਾਡੀਆਂ ਜਿੰਨੀਆਂ ਵੀ ਆ ਜਿਹੜੇ ਨਵੇਂ ਰੂਲ ਹੈ, ਇਹਨਾਂ ਨੂੰ ਫੋਲੋ ਕਰਨ ਤੇ ਮੰਨਣ ਜੀ।
ਇੱਕ ਉਹ ਕੋਈ ਵੀ ਆਪਦੇ ਪਿੰਡ ਵਾਲਾ ਜੋ ਮਰਜ਼ੀ ਐਂਟਰੀ ਕਰੇ।
ਤੇ ਜਿਹੜਾ ਜੀ ਇੱਕ ਚਰਚਾ ਚੱਲ ਰਿਹਾ ਹੈ, ਜਿਵੇਂ ਕਬੂਤਰ ਜ਼ਿਆਦੇ ਐਂਟਰ ਹੋ ਜਾਂਦੇ ਆ, ਮਤਲਬ ਪਰਚੀਆਂ ਵਗੈਰਾ ਦਾ, ਉਹ ਜੀ ਕਮੇਟੀ ਦਾ, ਪਿੰਡ ਦਾ ਕਬੂਤਰ ਦਾ ਨਿੱਜੀ ਮਸਲਾ ਹੈ। ਕਮੇਟੀ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰੂਗੀ, ਚਾਹੇ ਉਹ ਪੰਜ ਕਰਨ ਚਾਹੇ 50 ਕਰਨ। ਆਪਸਦਾਰੀ ਹੁੰਦੀ ਹੈ ਜੀ ਹਰੇਕ ਭਰਾ ਦੀ, ਅਸੀਂ ਉਹਦੇ ਵਿੱਚ ਨਹੀਂ ਇਨਵੋਲਵ ਹੋਵਾਂਗੇ। ਉਹ ਆਪਦੇ ਕਬੂਤਰਬਾਜ਼ੀ, ਆਪਦੀ ਜਿਹੜੀ ਲਿਸਟ ਹੈ ਉਹ ਐਂਟਰ ਕਰਨ ਦੀ ਉਹਨਾਂ ਨੂੰ ਫੁੱਲ ਹੈ, ਜਿਵੇਂ ਮਰਜ਼ੀ ਕਰਨ।
ਇੱਕ ਜਿਹੜੇ ਬਾਜੀ ਨਹੀਂ ਕਰਾਉਂਦੇ ਵੀ ਪਹਿਲਾਂ ਉਹ
ਇੱਕ ਜੀ ਜਿਵੇਂ ਪਹਿਲਾਂ ਰੂਲ ਬਣਿਆ ਸੀ ਵੀ ਬੰਦੇ ਬਾਜ਼ੀਆਂ ਆਪ ਕਰਾਉਂਦੇ ਨਹੀਂ ਹੈਗੇ, ਛੱਡਦੇ ਬਹੁਤ ਆ, ਉਹ ਜੀ ਲਾਜ਼ਮੀ ਆ ਉਹਨਾਂ ਲਈ ਪੋਸਟਰ ਪਾਉਣੇ ਤੇ ਨਹੀਂ ਉਹਨਾਂ ਦੀ ਦੂਸਰੇ ਪਿੰਡਾਂ 'ਚ ਐਂਟਰੀ ਨਹੀਂ ਹੋਊਗੀ।
ਪਹਿਲੀ ਬਾਜ਼ੀ ਛੱਡਣ ਤੋਂ ਪਹਿਲਾਂ ਉਹਦਾ ਪੋਸਟਰ ਪਾਉਣਾ।
ਬਾਜ਼ੀਆਂ ਛੱਡਣ ਤੋਂ ਪਹਿਲਾਂ ਜੀ ਯਕੀਨੀ ਬਣਾਉਣ ਵੀ ਉਹਨਾਂ ਨੇ ਇਸ ਪਿੰਡ ਇਨਾਮ ਲੈਣਾ, ਇਸ ਪਿੰਡ ਬਾਜ਼ੀ ਕਰਾਉਣੀ ਹੈ। ਤੇ ਨਹੀਂ ਕੱਲ੍ਹ ਨੂੰ ਸਾਡੇ ਕੋਲ ਕੋਈ ਲਾਂਭਾ ਕੰਪਲੇਂਟ ਲੈ ਕੇ ਨਾ ਆਵੇ, ਭਾਈ ਮੇਰਾ ਕਬੂਤਰ ਪਿੰਜਰਾ ਉੱਥੋਂ ਮੋੜਤਾ।
ਜਿਹੜਾ ਛੋਟੇ ਮੋਟੇ ਮਸਲੇ ਆ ਜੀ।
ਜਿਹੜੇ ਛੋਟੇ, ਇੱਕ ਹੋਰ ਹੈ ਜੀ, ਕਮੇਟੀ ਨੇ ਫੈਸਲਾ ਕੀਤਾ, ਦੇਖੋ ਸਾਰੇ ਕੰਮਾਂ ਕਾਰਾਂ ਵਾਲੇ ਬੰਦੇ ਆ, ਜਿਹੜੇ ਨਿੱਜੀ ਮਸਲੇ ਜੀ ਕਿਸੇ ਦੇ ਕੋਈ ਜੋ ਵੀ ਹੈ, ਕਮੇਟੀ ਉਹਨਾਂ ਦੀ ਕੋਈ ਜਵਾਬਦੇਹ ਨਹੀਂ, ਨਾ ਕਮੇਟੀ ਉਹਨਾਂ 'ਚ ਇਨਵੋਲਵ ਹੋਵੇ। ਕਮੇਟੀ ਸਿਰਫ ਜਿਹੜੇ ਕਮੇਟੀਆਂ ਦੇ ਤੇ ਕਬੂਤਰਬਾਜ਼ਾਂ ਦੀਆਂ ਵੱਡੀਆਂ ਦਿੱਕਤਾਂ ਨੇ, ਉਹਦੀ ਜਵਾਬਦੇਹ ਹੈ ਜੀ। ਕਿਸੇ ਦੇ ਨਿੱਜੀ ਮਸਲੇ ਸਾਡਾ ਕਮੇਟੀ ਦਾ ਕੋਈ ਮੈਂਬਰ ਬੋਲੂਗਾ ਨਹੀਂ, ਕੋਈ ਆਊਗਾ ਨਹੀਂ, ਨਾ ਸਾਨੂੰ ਕੋਈ ਲਾਂਭਾ ਦੇਵੇ।
ਠੀਕ।
ਧੰਨਵਾਦ ਜੀ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਗਰੁੱਪਾਂ 'ਚ ਸ਼ੇਅਰ ਕਰ ਦਿਓ Live ਵਾਲੀ ਗੱਲ ਤੇ ਜਿਹੜੀ ਸਾਡੀ ਮਤਲਬ ਤੋਂ ਬਾਜ਼ੀਆਂ ਕਰਾਉਣ ਵਾਲੀ।
1 ਅਪ੍ਰੈਲ